ਜ਼ਿਲ੍ਹੇ ਅੰਦਰ ਵਾਪਰ ਰਹੀਆਂ ਚੋਰੀ ਦੀਆਂ ਘਟਨਾਵਾਂ ਅਤੇ ਨਸ਼ੇ ਦੇ ਤਸਕਰਾਂ ਨੂੰ ਠੱਲ ਪਾਉਣ ਲਈ ਮਾਨਸਾ ਪੁਲਿਸ ਵੱਲੋਂ ਅਪਰਾਧੀ ਵਿਅਕਤੀਆਂ ਖਿਲਾਫ ਲਗਾਤਾਰ ਸਖਤੀ ਵਰਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਸਬ ਡਿਵੀਜ਼ਨ ਬੁਢਲਾਡਾ ਅਧੀਨ ਪੈਂਦੇ ਥਾਣਾ ਬੋਹਾ ਦੇ ਪੁਲਿਸ ਵੱਲੋਂ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਹ ਗਰੋਹ ਦੂਸਰੇ ਜ਼ਿਲ੍ਹੇ ਤੋਂ ਆ ਕੇ ਮਾਨਸਾ ਜ਼ਿਲ੍ਹੇ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ ਅਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਬੋਹਾ ਪੁਲਿਸ ਵੱਲੋਂ ਇੱਕ ਨਾਕੇ ਦੌਰਾਨ ਇਹ ਮੋਟਰਸਾਈਕਲ ਗਰੋਹ ਕਾਬੂ ਕੀਤਾ ਗਿਆ। ਆਓ ਸੁਣਦੇ ਹਾਂ ਡੀਐਸਪੀ ਗਮਦੂਰ ਸਿੰਘ ਬੁਢਲਾਡਾ ਨੇ ਕੀ ਕਿਹਾ ਇਹਨਾਂ ਬਾਰੇ।
ਕੱਲ੍ਹ ਮਿਤੀ ਸਤਾਰਾਂ ਤਿੰਨ ਪੱਚੀ ਨੂੰ ਬੋਹਾ ਪੁਲਿਸ ਵੱਲੋਂ ਹੌਲਦਾਰ ਹਰਜਿੰਦਰ ਸਿੰਘ ਦੀ ਅਗਵਾਈ ਹੇਠ ਪਿੰਡ ਮੱਲ ਸਿੰਘ ਵਾਲੇ ਨਾਕਾ ਲਾਇਆ ਹੋਇਆ ਸੀਗਾ, ਜਿਨ੍ਹਾਂ ਕੋਲ ਮੁਖਬਰੀ ਹੋਈ ਸੀਗੀ ਕਿ ਕੁਲਦੀਪ ਸ਼ਰਮਾ ਉਰਫ ਗੋਲੂ, ਵਾਰਡ ਨੰਬਰ ਅੱਠ, ਤਲਵੰਡੀ ਸਾਬੋ, ਸੁਖਵਿੰਦਰ ਸਿੰਘ ਵਿੱਕੀ ਪੁੱਤਰ ਬਲਬੀਰ ਸਿੰਘ ਰਾਏਪੁਰ, ਹਾਲ ਆਬਾਦ ਪਟਵਾਰੀ ਕਲੋਨੀ ਤਲਵੰਡੀ ਸਾਬੋ, ਬਲਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਸੁਰਜੀਤ ਸਿੰਘ ਵਾਸੀ ਰਾਏਪੁਰ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਹਨ, ਜਿਨ੍ਹਾਂ ਪਾਸ ਅੱਜ ਵੀ ਮੋ- ਦੋ ਮੋਟਰਸਾਈਕਲ ਦੇ ਆਹ, ਚੋਰੀ ਦੇ ਮੋਟਰਸਾਈਕਲ ਹਨ, ਜੋ ਬੋਹਾ ਆਪਣੇ ਮਾਨਸਾ ਤੋਂ ਬੋਹਾ ਸਾਈਡ ਨੂੰ ਆ ਰਹੇ ਨੇ, ਜੋ ਰਤੀਏ ਜਾਣਗੇ। ਤਾਂ ਆਹ, ਪੁਲਿਸ ਪਾਰਟੀ ਨੇ ਇਹਨਾਂ ਨੂੰ ਨਾਕੇ ਤੇ ਚੈੱਕ ਕੀਤਾ, ਕਾਬੂ ਕੀਤਾ, ਜਿਨ੍ਹਾਂ ਪਾਸੋਂ ਦੋ ਮੋਟਰਸਾਈਕਲ ਬਰਾਮਦ ਹੋਏ ਤੇ ਐਫ ਆਈ ਆਰ ਨੰਬਰ ਅਠੱਤੀ ਸਤਾਰਾਂ ਤਿੰਨ ਪੱਚੀ ਅਧੀਨ ਧਾਰਾ ਤਿੰਨ ਸੌ ਦੋ, ਤਿੰਨ ਸੌ ਤਿੰਨ ਜਿਮਨ ਦੋ, ਤਿੰਨ ਸੌ ਸਤਾਰਾਂ ਜਿਮਨ ਦੋ B N S P S Boha ਦਰਜ ਕੀਤਾ ਤੇ ਜਿਨ੍ਹਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ, ਜਿਨ੍ਹਾਂ ਕੋਲੋਂ ਅੱਜ ਫੇਰ ਪੁੱਛਗਿੱਛ ਦੌਰਾਨ ਪੰਜ ਮੋਟਰਸਾਈਕਲ ਤੇ ਇੱਕ ਸਕੂਟਰੀ ਬੰਦ ਬਰਾਮਦ ਹੋਈ ਨੇ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਮਾਮਲੇ ਦਰਜ ਨੇ ਇਹਨਾਂ ਦੇ?
ਨਹੀਂ, ਪਹਿਲਾਂ ਇਹਨਾਂ ਦੇ ਤਿੰਨ ਮੁਕੱਦਮੇ ਦਰਜ ਨੇ, ਪਰ ਉਹ ਚੋਰੀ ਦੇ ਨਹੀਂ, ਵੱਖ-ਵੱਖ ਹੋਰ ਜੁਰਮਾਂ ਦੇ ਨੇ।
ਜਿਹੜੇ ਇਹ ਚੋਰੀ ਇੱਧਰ ਆ ਕੇ ਕਰਦੇ ਨੇ ਇਹ ਬ- ਤਲਵੰਡੀ ਸਾਈਡ ਤੋਂ, ਕੀ ਮੰਤਵ ਇਹਨਾਂ ਦਾ ਇਸ ਏਰੀਏ ਨੂੰ ਟਾਰਗੇਟ ਕੀਤਾ ਹੈ ਇਹਨਾਂ ਨੇ ਬਹੁਤ?
ਇੱਧਰਲੇ ਸਾਈਡ ਤੇ ਇਹਨਾਂ ਨੂੰ ਨਹੀਂ ਜਾਣਦਾ ਕੋਈ ਬਾਈ ਫੇਸ ਵੀ ਚੋਰ ਹੋਣਗੇ ਜਾਂ ਕੀ ਨੇ। ਇੱਧਰਲੇ ਆਪਦੇ ਏਰੀਏ ਤਾਂ ਜਾਣਦੇ ਹੁੰਦੇ ਨੇ ਵੀ ਇਹ ਮਾੜੇ ਬੰਦੇ ਨੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।